Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਕੱਲ ਬੀਤੇ ਦਿਨੀ ਬਸੀ ਪਠਾਣਾ ਦੇ ਗੁਰਦੁਆਰਾ ਈਸ਼ਰਪੁਰੀ ਦੇ ਵਿੱਚ ਇੱਕ ਮਨਮਤ ਦਾ ਪਰਦਾਫਾਸ਼ ਜਿਹੜਾ ਕੀਤਾ ਗਿਆ, ਤਾਂ ਇਸ ਮੌਕੇ ਤੇ ਸਾਡੇ ਨਾਲ ਮੌਜੂਦ ਨੇ ਜੋ ਉੱਥੇ ਦੇ ਪ੍ਰਤੱਖਦਰਸ਼ੀ ਸਨ ਤੇ ਗੱਲਬਾਤ ਕਰਦੇ ਹਾਂ, ਆਖਿਰਕਾਰ ਮਾਮਲੇ ਦੀ ਜਿਹੜੀ ਆ ਡੂੰਘਾਈ ਦੇ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਸਤਿ ਸ਼੍ਰੀ ਅਕਾਲ ਜਸਪਾਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੱਲ ਕੀ ਮਾਹੌਲ ਬਣਿਆ ਜੀ? ਇਹ ਇੱਕ ਜਿਹੜੀ ਆ ਖਬਰ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਆ ਉਹ ਮਨਮਤ ਚੱਲਦੀ ਹੈ, ਤਾਂ ਉਹਦੇ ਵਿੱਚ ਜਿਹੜਾ ਆ ਇੱਕ ਵਿਅਕਤੀ ਵੱਲੋਂ ਜਿਹੜਾ ਆ ਕਾਫੀ ਆਪੱਤੀਜਨਕ ਜਿਹੜੀਆਂ ਨੇ ਗੁਰਦੁਆਰਾ ਦੇ ਵਿੱਚ ਜਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਸਨ। ਕੀ ਮਾਮਲਾ ਕੀ ਹੈ ਸਾਰਾ ਜਸਪਾਲ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੀ ਬਹੁਤ ਮਤਲਬ ਨਿੰਦਣਯੋਗ ਜਿਹੜੀ ਮਤਲਬ ਉੱਥੇ ਘਟਨਾਵਾਂ ਹੋ ਰਹੀਆਂ ਸੀ ਜੀ।
ਹੂੰ
ਸਾਨੂੰ ਪਹਿਲੇ ਪਤਾ ਲੱਗਿਆ ਵੀ ਇੱਥੇ ਕੁਝ ਮਤਲਬ ਜਿਹੜੇ ਉੱਥੇ ਦੇ ਜਿਹੜੇ ਅਨਸਰ ਸੀ, ਮਾੜੇ ਅਨਸਰ, ਉਹ ਮਤਲਬ ਕੁਛ ਜਿਵੇਂ ਤਾਂ ਤਾਂਤਰਿਕ ਵਿੱਦਿਆ ਜਾਂ ਸ਼ਰਾਬ ਜਾਂ ਜਿਹੜੇ ਹੋਰ ਸੁਲਫੇ ਵਗੈਰਾ ਪੀਣ ਦੇ ਜਿਹੜੇ ਉੱਥੇ ਗੁਰੂ ਘਰ ਦੇ ਅੰਦਰ, ਗੁਰੂ ਘਰ ਦੀ ਹਦੂਦ ਦੇ ਅੰਦਰ ਮੈਂ ਕਹਾਂਗਾ ਵੀ ਘਰ ਦੀ ਹਦੂਦ ਦੇ ਅੰਦਰ ਜਿਹੜੇ ਉੱਥੇ ਦੇ ਪ੍ਰਬੰਧਕ ਸੀ, ਉਹਨਾਂ ਦੇ ਬੱਚੇ ਜਿਹੜੇ ਇਹੋ ਜਿਹੇ ਕੰਮ ਕਰਦੇ ਸੀ, ਇਹੋ ਜਿਹੀ ਮਤਲਬ ਉੱਥੇ ਘਿਨਾਉਣੇ ਜਿਹੜੇ ਕੰਮ ਹੋ ਰਹੇ ਸੀ।
ਹੂੰ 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 ਜੀ ਹੂੰ ਹੂੰ
ਤਾਂ ਉਹਨਾਂ ਕਰਕੇ ਸਿੰਘਾਂ ਵੱਲੋਂ ਰਾਏ ਕਰਕੇ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਸੀ, ਤਾਂ ਅਸੀਂ ਕੱਲ੍ਹ ਹੀ ਮਤਲਬ ਉੱਥੇ ਜਾ ਕੇ ਜਿਹੜੀ ਆ ਪੂਰੀ ਕਾਰਵਾਈ ਕੀਤੀ ਹੈ।
ਹੂੰ
ਪਹਿਲਾਂ ਤਾਂ ਜੀ ਉਹਨਾਂ ਨਾਲ ਵਾਰਤਾਲਾਪ ਕਰੀ ਵੀ ਇੱਥੇ ਚੱਲ ਕੀ ਰਿਹਾ ਹੈ, ਅਸੀਂ ਆਪਣੀ ਨਿਗਾਹ ਦੇ ਵਿੱਚ ਲਿਆਏ ਵੀ ਆਪਾਂ ਵੀ ਇੱਥੇ ਹੋ ਕੀ ਰਿਹਾ, ਵੀ ਅਸਲ ਕਹਾਣੀ ਹੈ ਕੀ ਹੈ।
ਹੂੰ
ਪਤਾ ਕਿ ਆਪਾਂ ਵੀ ਇੱਥੇ ਜਿਹੜੀ ਗੱਲਾਂ ਸਾਹਮਣੇ ਆ ਰਹੀਆਂ ਨੇ ਜਾਂ ਸਾਨੂੰ ਪਤਾ ਲੱਗਿਆ ਵੀ ਉਹ ਸੱਚ ਵੀ ਹੈ ਕਿ ਜਾਂ ਝੂਠ ਹੈ।
ਹੂੰ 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 ਹੂੰ
ਪਰ ਗੱਲ ਦੇਖਣ ਤੋਂ ਬਾਅਦ ਵੀ ਜਿਹੜੀ ਉੱਥੇ ਕੰਮ ਚੱਲਦਾ ਸੀ, ਉੱਥੇ ਮਤਲਬ ਬੜੇ ਕੋਝੇ ਢੰਗ ਦੇ ਨਾਲ ਜਿਹੜੇ ਆਪਣੇ ਉੱਥੇ ਉਸ ਜਿਹੜੇ ਪ੍ਰਬੰਧਕ ਸੀ, ਉਹਨਾਂ ਦਾ ਬੇਟਾ ਸੀ, ਉਹ ਮਤਲਬ ਉਹ ਮਤਲਬ ਆਪਣੇ ਬੇਟੇ ਨੂੰ ਬਚਾਉਣ ਦੇ ਲਈ ਸਾਰਾ ਢੋਂਗ ਰਚ ਰਹੇ ਸੀ ਬਾਅਦ ਦੇ ਵਿੱਚ ਵੀ ਆਪਣੇ ਬੇ
ਹਾਂਜੀ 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 ਅੱਛਾ ਜੀ, ਓਕੇ। ਇਹ ਕਿਸ ਤਰ੍ਹਾਂ ਦੀ, ਜਸਪਾਲ ਸਿੰਘ ਜੀ, ਤੁਸੀਂ ਮੌਕੇ ਤੇ ਉੱਥੇ ਮੌਜੂਦ ਸੀਗੇ, ਤਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਸੀ ਜਾਂ ਦ੍ਰਿਸ਼ ਸੀ ਜਾਂ ਕੀ ਮਾਹੌਲ ਸੀਗਾ, ਕੀ ਆਪੱਤੀਜਨਕ ਜਿਹੜੀਆਂ ਉੱਥੋਂ ਚੀਜ਼ਾਂ ਮਿਲੀਆਂ ਨੇ?
ਉੱਥੋਂ ਜੀ ਤਾਂਤਰਿਕ ਵਿੱਦਿਆ ਵਾਲੀਆਂ ਜਿਵੇਂ ਮੰਨ ਲਓ ਵੀ ਸੰਦੂਰ ਵਗੈਰਾ ਐਵੇਂ ਦੇ ਰੱਖੇ ਜਾਂਦੇ ਨੇ, ਜਾਂ ਵਾਲ ਕੇਸ ਵੱਢ ਕੇ ਰੱਖੇ ਹੋਏ ਸੀ, ਤੇ ਮਤਲਬ ਜਿਹੜੇ ਸੱਪ ਦੀਆਂ ਕੰਜਾਂ, ਡਮਰੂ ਤੇ ਇੱਦਾਂ ਦੇ ਹੋਰ ਵੀ ਬਹੁਤ ਕੁਛ ਸੀ ਵੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਕੀ ਕੀ ਹੋ ਰਿਹਾ ਹੈਗਾ।
ਹੂੰ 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 ਜੀ।
ਠੀਕ ਹੈ, ਮਤਲਬ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਵੀ ਆਪਾਂ ਵੀਡੀਓ ਦੇ ਵਿੱਚ ਵੀ ਪਾਇਆ ਹੋਇਆ ਏ। ਮਤਲਬ
ਬਿਲਕੁਲ ਬਿਲਕੁਲ। ਕੀ ਗੁਰਮਤਿ ਦੇ ਨਾਲ ਇਹਨਾਂ ਚੀਜ਼ਾਂ ਦਾ ਜਸਪਾਲ ਜੀ ਕੋਈ ਨੇੜ ਤੇੜ ਦਾ ਸਾਂਝ ਹੈਗੀ ਆ ਜਾਂ ਕੋਈ ਗੁਰਮਤਿ ਇਹਨੂੰ ਪ੍ਰਵਾਨ ਕਰਦੀ ਹੋਵੇ?
ਨਹੀਂ, ਤਾਂਤਰਿਕ ਵਿੱਦਿਆ ਨੂੰ ਜਾਂ ਜਿਹੜੇ ਚਮਤਕਾਰ ਕਰਨ ਵਾਲੇ ਜਿਹੜੇ ਹੁੰਦੇ ਆ, ਇਹ ਇਸ ਵਿਸ਼ੇ ਦੇ ਵਿੱਚ ਗੁਰੂਮਤ ਗੁਰਮਤ ਜਾਂ ਗੁਰੂ ਪਾਤਸ਼ਾਹ ਆਪਾਂ ਨੂੰ ਇਸ ਤੋਂ ਵਰਜਦੇ ਨੇ ਵੀ ਆਪਾਂ ਤਾਂਤਰਿਕ ਵਿੱਦਿਆ ਜਾਂ ਇਹਦੇ ਵਿੱਚ ਪੈਣਾ ਨਹੀਂ, ਆਪਾਂ ਇੱਕ ਅਕਾਲ ਪੁਰਖ ਦੇ ਸੰਗੀ ਸਾਥੀ ਬਣ ਕੇ ਰਹਿਣਾ ਏ।
ਹੂੰ ਜੀ ਬਿਲਕੁਲ।
ਤੇ ਅਸੀਂ ਤਾਂ ਮੇਨ ਜਿਹੜੀ ਇਸ ਦੇ ਵਿੱਚ ਦੋਸ਼ੀ ਮੰਨਾਂਗੇ ਤਾਂ ਉਹ ਹੈਗੇ ਨੇ ਵੀ ਜਿਹੜੇ ਉੱਥੇ ਜਿਹੜੇ ਚਾਰ ਸਰੂਪ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਐਸ ਜੀ ਵੱਲੋਂ ਉਹਨਾਂ ਨੂੰ ਦਿੱਤੇ ਗਏ ਨੇ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਆਪਾਂ ਚਾਰ ਸਰੂਪ ਕਿਹਨਾਂ ਨੂੰ ਦੇ ਰਹੇ ਹਾਂ, ਉਹਨਾਂ ਦੀ ਪੈ ਨਹੀਂ ਹੈਗੀ ਕਿਸੇ ਦੀ, ਨਾ ਉੱਥੇ ਦੇਖ ਰੇਖ ਹੈ ਵੀ ਹਾਂ ਵੀ ਕਿੱਥੇ ਜਿਹੜੇ ਗੁਰੂ ਮਹਾਰਾਜ ਦੇ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਵਿੱਚ ਪ੍ਰਬੰਧ ਜਾਂ ਉੱਥੇ ਦਾ ਜਿਹੜਾ ਮਤਲਬ ਸਿਸਟਮ ਹੈ ਉਹ ਗੁਰੂ ਮਰਿਆਦਾ ਦੇ ਅਨੁਸਾਰ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ ਹੈ।
ਹੂੰ ਹੂੰ ਹੂੰ
ਇਹ ਐ ਬਹੁਤ ਵੱਡੀ ਜਿਹੜੀ ਖਾਮੀ ਆ।
ਹੂੰ ਹੂੰ ਹੂੰ
ਇਸ ਵਿੱਚ ਆਪਾਂ ਅੱਜ ਤੱਕ ਕਿੰਨੇ ਸਾਲ ਹੋ ਗਏ ਨੇ, ਸੰਤਾਲੀ ਬਾਅਦ ਜਾਂ ਸੰਤਾਲੀ ਤੋਂ ਪਹਿਲਾਂ ਵੀ, ਹੁਣ ਤੱਕ ਦੇਖ ਲਓ ਕਿੰਨੇ ਸਾਲਾਂ ਦੇ ਵਿੱਚ ਆਪਾਂ ਇਸ ਨੂੰ ਹਾਲ ਤੱਕ ਵੀ ਆਪਾਂ ਸਰ ਨਹੀਂ ਕਰ ਸਕੇ ਵੀ ਜਿਹੜੇ ਗੁਰੂ ਮਹਾਰਾਜ ਨੇ ਜਿੱਥੇ ਵੀ ਵਿਰਾਜਮਾਨ ਹੁੰਦੇ ਨੇ ਉਹਨਾਂ ਮਹਾਰਾਜ ਦੀ ਜਿਹੜੀ ਉਸ ਦੀ ਛਤਰ ਛਾਇਆ ਹੇਠ ਦੇ ਵਿੱਚ ਵੀ ਜਿਹੜਾ ਪ੍ਰਬੰਧ ਹੋਣਾ ਚਾਹੀਦਾ ਹੈ ਗੁਰੂ ਮਰਿਆਦਾ ਦੇ ਅੰਦਰ ਹੋਣਾ ਚਾਹੀਦਾ ਵੀ ਉਹ ਆਪਾਂ ਅੱਜ ਤੱਕ ਉਸ ਨੂੰ ਮਤਲਬ ਐਸ ਜੀ ਪੀ ਸੀ ਮਤਲਬ ਉਸ ਨੂੰ ਸਰ ਨਹੀਂ ਕਰ ਸਕੀ ਵੀ ਆਪਾਂ ਜਿਹੜੀ ਮਰਿਆਦਾ ਨੂੰ ਨਹੀਂ ਕਾਇਮ ਰੱਖ।
ਹੂੰ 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 ਜੀ ਬਿਲਕੁਲ। ਜਸਪਾਲ ਜੀ ਜਸਪਾਲ ਜੀ ਇੱਥੇ ਇੱਕ ਗੱਲ ਇੱਕ ਜਿਹੜੀ ਸਾਫ਼ ਦੇਖਣ ਨੂੰ ਮਿਲਦੀ ਹੈ, ਉਹ ਗੁਰੂ ਘਰ ਦੀ ਸੰਗਤ ਵੀ ਆਉਂਦੀ ਹੋਏਗੀ, ਕਿਤੇ ਨਾ ਕਿਤੇ ਸੰਗਤ ਨੂੰ ਵੀ ਭਿਣਕ ਨਹੀਂ ਲੱਗੀ ਇਸ ਗੱਲ ਦੀ।
ਦੇਖੋ ਜੀ, ਜਿਹੜੇ ਤਾਂ ਸੰਗਤ ਉੱਥੇ ਆਉਂਦੀ ਆ, ਜਿਹੜੇ ਬੱਚੇ ਆਉਂਦੇ ਆ, ਕੋਈ ਵੀ ਉੱਥੇ ਸਮਾਗਮ ਹੁੰਦੇ ਆ, ਆਹ ਹੁਣ ਸਾਲਾਨਾ ਸਮਾਗਮ ਰੱਖਿਆ ਜਾਂਦਾ ਹੈ ਉੱਥੇ ਹਰ ਆਏ ਸਾਲ, ਜਿਹਦੇ ਵਿੱਚ ਰਾੜਾ ਸਾਹਿਬ ਵੱਲੋਂ ਵੀ ਆਉਂਦੇ ਨੇ ਪ੍ਰਚਾਰਕ, ਮੋਹਾਲੀ ਤੋਂ ਢੇਡਾ ਸਾਹਿਬ ਤੋਂ ਵੀ ਆਉਂਦੇ ਨੇ ਤੇ ਇੱਕ ਦੋ ਹੋਰ ਵੀ ਆਉਂਦੇ ਆ, ਜਿੰਨਾ ਕੁ ਅਸੀਂ ਦੇਖਿਆ ਗਾ ਉਹਨਾਂ ਦੀਆਂ ਸਾਲਾਨਾ ਸਮਾਗਮ ਦੀਆਂ ਅੱਜ ਕੱਲ੍ਹ ਵੀ ਪੋਸਟਾਂ ਸੀ, ਠੀਕ, ਮਤਲਬ ਪੋਸਟਾਂ ਨਹੀਂ, ਉੱਥੇ ਪੋਸਟਰ ਬਣਾ ਕੇ ਰੈਡੀ ਕੀਤੇ ਹੋਏ ਸੀ ਵੀ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੇ ਉਹ ਸਮਰਪਿਤ ਸਾਲਾਨਾ ਸਮਾਗਮ।
ਹੂੰ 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 ਜੀ
ਤੁਸੀਂ ਇੱਕ ਪਾਸੇ ਤਾਂ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ ਸਮਾਗਮ ਰੱਖ ਰਹੇ ਹੋ, ਦੂਜੇ ਪਾਸੇ ਉਸੇ ਘਰ ਦੇ ਗੁਰੂ ਘਰ ਦੇ ਅੰਦਰ ਚਿਲਮਾਂ, ਦਾਰੂ, ਬੀਰਾਂ ਦੀਆਂ ਬੋਤਲਾਂ ਤੇ ਹੋਰ ਚਾਰ ਤਰ੍ਹਾਂ ਦੇ ਕੰਮ ਹੋ ਰਹੇ ਨੇ।
ਜੀ ਜੀ ਹੂੰ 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 ਹੂੰ
ਤੇ ਉੱਥੋਂ ਜਿਹੜੇ ਉੱਥੇ ਦੇ ਪ੍ਰਬੰਧਕ ਨੇ, ਮੈਂ ਬਾਅਦ ਦੇ ਵਿੱਚ ਅਸੀਂ ਜਾਂਚ ਪੜਤਾਲ ਵੀ ਕੱਢੀ ਪੂਰੀ ਕਰੀ ਵੀ ਉੱਥੇ ਲਵ ਮੈਰਿਜਾਂ ਦੇ ਪੈਸੇ ਲੈ ਕੇ ਲਵ ਮੈਰਿਜਾਂ ਵੀ ਕਰਾਈਆਂ ਜਾਂਦੀਆਂ ਨੇ।
ਹੂੰ ਹੂੰ ਹੂੰ
ਤੇ ਹੋਰ ਇਸ ਤੋਂ ਇਲਾਵਾ ਤਾਂ ਬਹੁਤ ਕੁਛ ਸੀ, ਜੇ ਆਪਾਂ ਜਾਂਚ ਪੜਤਾਲ ਹੋਰ ਡੂੰਘੀ ਡੂੰਘਾਈ ਦੇ ਵਿੱਚ ਜਾਈਏ ਤਾਂ ਮੇਰਾ ਕਹਿਣ ਦਾ ਭਾਵ ਇਹੀ ਆ ਵੀ ਚਾਰ ਗੁਰੂ ਮਹਾਰਾਜ ਦੇ ਸਰੂਪ ਉੱਥੇ ਹੋਣ ਤੇ ਇਹੋ ਜਿਹੇ ਜਿਹੜੇ ਕੰਮ ਨੇ ਲੋਕ ਕਰਦੇ ਨੇ ਤੇ ਉਹਨਾਂ ਦੀ ਛਤਰ ਛਾਇਆ ਹੇਠ ਹੋਵੇ, ਹਨਾ।
ਹੂੰ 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 ਜੀ। ਜਸਪਾਲ ਜੀ ਕਹਿੰਦੇ ਨੇ ਉੱਥੇ ਕਿ ਕੁਝ ਕਾਰਤੂਸ ਤੇ ਬੀਅਰ ਦੀਆਂ ਬੋਤਲਾਂ ਵਗੈਰਾ ਵੀ ਮਿਲੀਆਂ ਨੇ, ਇਹ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਕਾਰਤੂਸ ਉੱਥੇ ਮਿਲੇ ਜੀ।
ਹੂੰ
ਕਾਰਤੂਸ ਮਿਲਣ ਦੇ ਵਿੱਚ ਉੱਥੇ ਰਬੜ ਬੁਲਟ ਸੀ, ਆਪਾਂ ਜਿੰਨਾ ਕੁ ਦੇਖਿਆ ਗਾ ਸਾਨੂੰ ਇੰਨਾ ਕੁ ਰਬੜ ਬੁਲਟ ਉਹ ਜਿਵੇਂ ਸ਼ੂਟਿੰਗਾਂ ਵਗੈਰਾ ਦੇ ਵਿੱਚ ਉਹਨਾਂ ਦੇ ਕਹਿਣ ਦੇ ਭਾਵ ਮਿਲਣ ਤਾਂ ਉਹ
ਹੂੰ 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 ਤੇ ਕੀ ਕਾਰਵਾਈ ਕੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ?
ਕਾਰਵਾਈ ਅਸੀਂ ਉੱਥੇ ਉਹ ਜਿਹੜਾ ਗੁਰੂ ਮਹਾਰਾਜ ਦੇ ਸਰੂਪ ਸੀ ਉਹ ਬਕਾਇਦਾ ਇੱਥੇ ਦੇ ਜਿਹੜੇ ਪ੍ਰਬੰਧਕ ਸੀ, ਜਿਹੜੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਤੇ ਉਹਨਾਂ ਦੇ ਧਿਆਨ ਦੇ ਪ੍ਰਬੰਧਕ ਕਮੇਟੀ ਦੇ ਧਿਆਨ ਦੇ ਵਿੱਚ ਲਿਆਏ ਅਸੀਂ, ਤੇ ਉੱਥੋਂ ਪਾਲਕੀ ਸਾਹਿਬ ਲਿਆ ਕੇ ਬਸੀ ਦੇ ਵਿੱਚ ਦੋ ਪਾਲਕੀ ਸਾਹਿਬ ਆਈਆਂ ਨੇ ਤੇ ਉੱਥੋਂ ਗੁਰੂ ਮਹਾਰਾਜ ਜੀ ਛਤਰ ਛਾਇਆ ਹੇਠ ਆਪਾਂ ਚਾਰ ਸਰੂਪ ਜਿਹੜੇ ਲੈ ਕੇ ਗਏ ਨੇ।
ਹੂੰ ਹੂੰ ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹੂੰ ਠੀਕ ਠੀਕ ਹੈ ਜੀ।
ਪਰ ਕਹਿਣ ਦਾ ਭਾਵ ਮੇਰਾ ਇੱਕ ਹੈ ਵੀ ਅਸੀਂ ਤਾਂ ਕੋਈ ਹੈ ਨਹੀਂ ਵੀ ਅਸੀਂ ਗੁਰੂ ਮਹਾਰਾਜ ਨੂੰ ਲੈ ਕੇ ਜਾਈਏ ਜਾਂ ਲੈ ਹੈ ਨਾ, ਇਹ ਤਾਂ ਗੁਰੂ ਮਹਾਰਾਜ ਨੇ ਆਪਣਾ ਜਿਹੜਾ ਕਾਰਜ ਆਪੇ ਕਰਾਇਆ ਗਿਆ।
ਜੀ ਬਿਲਕੁਲ। ਹੂੰ ਹੂੰ
ਜਿਹੇ ਜਿਹੇ ਉੱਥੇ ਕਰਮ ਚੱਲਦੇ ਸੀ ਉਹਨਾਂ ਨੇ ਆਪ ਦੁਖੀ ਹੋ ਕੇ ਉੱਥੋਂ ਆਪ ਗਏ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਮੈਂ ਇਹ ਮੰਨਦਾ ਜੀ,
ਜਸਪਾਲ ਜੀ, ਜਿਵੇਂ ਹੁਣ ਸ਼ਹੀਦੀ ਦਿਹਾੜੇ ਚੱਲਦੇ ਨੇ ਤਾਂ ਜੇ ਪਿਛਲੇ ਸਮੇਂ ਦੇ ਵਿੱਚ ਝਾਤ ਮਾਰੀਏ, ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਹੁੰਦੀਆਂ ਜਾ ਰਹੀਆਂ ਨੇ, ਤਾਂ ਇਹਨੂੰ ਵੀ ਬੇਅਦਬੀ ਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ ਜਾਂ ਮਤਲਬ ਕੋਈ ਇਹਦੇ ਪਿੱਛੇ ਕੋਈ ਹੋਰ ਸ਼ੜਯੰਤਰ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪਲੈਨਿੰਗ ਹੋਵੇ?
ਮੈਂ ਮੰਨਾਂਗਾ ਬੇਅਦਬੀ ਦਾ ਦੌਰ ਹੈ ਚੱਲ ਰਿਹਾ ਏ, ਹੁਣ ਤੋਂ ਨਹੀਂ ਪਿਛਲੇ ਬਹੁਤ ਸਮੇਂ ਤੋਂ ਚੱਲ ਰਿਹਾ ਏ।
ਹੂੰ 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 ਹੂੰ
ਦੇ ਵਿੱਚ ਇਸ ਦੇ ਇਸ ਪੂਰੀ ਕਾਰਵਾਈ ਦੇ ਵਿੱਚ ਅਸੀਂ ਮੰਨਾਂਗੇ ਕਿ ਅਸੀਂ ਬੇਅਦਬੀ ਹੋਣ ਤੋਂ ਰੋਕੀ ਆ ਪਹਿਲਾਂ, ਕੱਲ੍ਹ ਨੂੰ ਕੁਛ ਵੀ ਹੋ ਸਕਦਾ ਸੀ।
ਹੂੰ
ਠੀਕ, ਮੰਨ ਲਓ ਵੀ ਚਾਰ ਗੁਰੂ ਮਹਾਰਾਜ ਦੇ ਸਰੂਪ ਨੇ, ਮੈਂ ਮੰਨਦਾ ਵੀ ਐਸ ਜੀ ਪੀ ਸੀ ਉਹ ਕਹਿੰਦੇ ਸੀ ਜਿਹੜੇ ਉੱਥੇ ਦੇ ਗ੍ਰੰਥੀ ਸਿੰਘ ਸੀ ਵੀ ਅਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਆਏ ਆ ਇਹ ਚਾਰ ਸਰੂਪ, ਤੇ ਇਹ ਮੈਨੂੰ ਰਿਕਾਰਡ ਕਰਨ ਪਤਾ ਕਰਕੇ ਦੱਸਣ ਵੀ ਹਾਂ ਵੀ ਚਾਰ ਸਰੂਪ ਉੱਥੋਂ ਹੀ ਲੈ ਕੇ ਗਏ ਸੀ।
ਹੂੰ ਹੂੰ
ਇਹ ਇੱਕ ਸਵਾਲ ਬਣਦਾ ਵੀ ਐਸ ਜੀ ਪੀ ਸੀ ਤੋਂ ਵੀ ਇੱਥੋਂ ਇਸ ਕਿਹੋ ਜਿਹੇ ਪ੍ਰਬੰਧ ਦੇ ਵਿੱਚ ਗੁਰੂ ਮਹਾਰਾਜ ਦੀ ਜਿਹੜੀ ਸਵਾਰੀ ਹੈ ਜਾਂ ਗੁਰੂ ਮਹਾਰਾਜ ਦੀ ਜਿਹੜੀ ਬੀੜਾਂ ਨੇ ਉੱਥੇ ਦੇ ਰਹੇ ਹੋ।
ਜੀ ਬਿਲਕੁਲ।
ਕਹਿਣ ਦਾ ਭਾਵ ਵੀ
ਬਿਨਾਂ ਜਾਂਚ ਪੜਤਾਲ ਕੀਤੇ ਬਿਨਾਂ ਜਿਹੜੀਆਂ ਨੇ ਇਹ ਮਹਾਰਾਜ ਦੇ ਸਰੂਪ ਹਨ।
ਕਹਿਣ ਦਾ ਭਾਵ ਉਹ ਪੱਚੀ ਸਾਲਾਂ ਦਾ ਦਾਅਵਾ ਕਰਦੇ ਸੀ ਵੀ ਅਸੀਂ ਪੱਚੀ ਸਾਲ ਤੋਂ ਇੱਥੇ ਜਿਹੜਾ ਇਹ ਆ ਕੁਛ ਕਰ ਰਹੇ ਹਾਂ, ਪਰ ਜਦੋਂ ਜਦੋਂ ਸਾਨੂੰ ਧਿਆਨ ਦੇ ਵਿੱਚ ਆਈ ਇਹ ਗੱਲ ਤਾਂ ਜਦੇ ਐਕਸ਼ਨ ਲਿੱਤਾ ਤੇ ਗੁਰੂ ਮਹਾਰਾਜ ਜੀ ਦੇ ਜਿਹੜੇ ਸਰੂਪ ਹੈ ਵਾਪਸ ਲੈ ਆਏ।
ਹੂੰ ਹੂੰ ਹੂੰ
ਠੀਕ ਹੈ। ਦੂਜੀ ਗੱਲ,
ਤੇ ਜਸਪਾਲ ਜੀ, ਜੇ ਹੁਣ ਗੱਲ ਕਰੀਏ ਤਾਂ ਦੋਸ਼ੀ ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜਾਂ ਐਸਜੀਪੀਸੀ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ ਨਹੀਂ ਐਸ ਜੀ ਪੀ ਸੀ ਵੱਲੋਂ ਕੋਈ ਵੀ ਮਤਲਬ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਪ੍ਰਸ਼ਾਸਨ ਵੱਲੋਂ ਹੈ। ਅਸੀਂ ਇੱਕ ਇਸ ਮਾਮਲੇ ਦੇ ਵਿੱਚ ਆਪਾਂ ਸਮਝਦੇ ਹਾਂ ਕਿ ਆਪਣਾ ਜਿਹੜਾ ਮੇਨ ਮਕਸਦ ਸੀ ਉਹ ਉਹ ਬਣਦਾ ਸੀ ਵੀ ਆਪਾਂ ਗੁਰੂ ਮਹਾਰਾਜ ਜੀ ਦੀ ਜਿਹੜੀ ਆਦਰ ਮਾਣ ਹੈ ਜਾਂ ਉਹਨਾਂ ਦਾ ਜਿਹੜਾ ਸਤਿਕਾਰ ਹੈ ਉਸ ਨੂੰ ਬਹਾਲ ਕਰਨਾ।
ਹੂੰ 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 ਹੂੰ
ਅਸੀਂ ਉਸ ਦੇ ਵਿੱਚ ਸਮਝਾਂਗੇ ਕਿ ਅਸੀਂ ਜਿਹੜੇ ਗੁਰੂ ਮਹਾਰਾਜ ਜੀ ਦੇ ਸਰੂਪ ਲੈ ਆਏ ਵਾਪਸ, ਤੇ ਉੱਥੇ ਨਿਸ਼ਾਨ ਸਾਹਿਬ ਸੀ ਉਹ ਹਟਾਤਾ ਉੱਥੋਂ, ਤੇ ਇਹ ਜਿਹੜਾ ਸਤਿਕਾਰ ਬਣਦਾ ਸੀ ਉਹ ਆਪਾਂ ਬਹਾਲ ਕਰਨ ਦੇ ਵਿੱਚ ਆਪਾਂ ਜਿਹੜਾ ਕਾਮਯਾਬ ਸਮਝਾਂਗੇ ਵੀ ਆਪਾਂ ਜਿਹੜੇ ਜੇ ਉੱਥੋਂ ਇਹ ਕੁਝ ਕਰਨਾ ਏ ਤਾਂ ਉੱਥੇ ਮਹਾਰਾਜ ਦੀ ਹਜ਼ੂਰੀ ਨਹੀਂ ਹੋਣੀ ਚਾਹੀਦੀ।
ਹੂੰ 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 ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ।
ਤੇ
ਜਸਪਾਲ ਜੀ, ਆਪਣੇ ਕੋਲ ਸਮਾਂ ਸੀਮਿਤ ਹੈ, ਜੇਕਰ ਗੱਲ ਕਰਦੇ ਹਾਂ ਤਾਂ ਅਸੀਂ ਲਾਸਟ ਸਵਾਲ ਹੈ ਮੇਰਾ। ਮੰਨਿਆ ਜਾ ਰਿਹਾ ਸੀ ਕਿ ਗੁਰੂ ਘਰ ਘੱਟ ਤੇ ਇੱਕ ਰਿਹਾਇਸ਼ੀ ਜਿਹੜੀ ਜ਼ਿਆਦਾ ਰਿਹਾਇਸ਼ ਜ਼ਿਆਦਾ ਲੱਗਦੀ ਸੀ, ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਹਾਂ ਬਿਲਕੁਲ, ਇਹ ਸੋਲਾਂ ਆਨੇ ਸੱਚ ਗੱਲ ਹੈ ਜੀ। ਇਹ ਗੁਰੂ ਘਰ ਨਹੀਂ ਸੀ, ਨਾ ਉੱਥੇ ਗੁੰਮਟ ਸੀ। ਗੁਰੂ ਘਰ ਦੇ ਉੱਤੇ ਜੇ ਗੁਰੂ ਘਰ ਹੁੰਦਾ ਹੈ ਤਾਂ ਗੁੰਮਟ ਜ਼ਰੂਰੀ ਹੈ ਜਿੱਥੇ ਗੁਰੂ ਮਹਾਰਾਜ ਬਿਰਾਜਮਾਨ ਹੁੰਦੇ ਆ।
ਜੀ ਜੀ।
ਉੱਥੇ ਨਾ ਤਾਂ ਗੁੰਮਟ ਸੀ, ਗੁੰਮਟ ਦੀ ਥਾਂ ਤੇ ਰਿਪੇਅਰ ਪਤਾ ਕਿਸ ਗੱਲ ਦੀ ਹੋ ਰਹੀ ਸੀ, ਉੱਥੇ ਇੱਕ ਨਾਲ ਸਮਾਧ ਟਾਈਪ ਬਣੀ ਹੋਈ ਸੀ, ਉਸ ਦੀ ਰਿਪੇਅਰ ਜ਼ਰੂਰ ਕੀਤੀ ਜਾ ਰਹੀ ਸੀ ਉੱਥੇ, ਉਸ ਨੂੰ ਮਤਲਬ ਪਲਸਤਰ ਕੀਤਾ ਜਾ ਰਿਹਾ ਸੀ ਉੱਥੇ।
ਹੂੰ ਹੂੰ ਹੂੰ
ਬਕਾਇਦਾ ਮਤਲਬ ਇੱਕ ਲੇਬਰ ਵਾਲਾ ਲੱਗ ਗਿਆ ਹੋਇਆ ਸੀ, ਤੁਸੀਂ ਵੀ ਦੇਖ ਲਿਓ, ਉਹ ਲੇਬਰ ਵਾਲਾ ਉਸ ਦੀ ਰਿਪੇਅਰ ਕਰ ਰਿਹਾ ਸੀ ਅੰਦਰ।
ਹੂੰ ਜੀ।
ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੁੱਖ ਰੱਖਦੇ ਹੋਏ ਗੁੰਮਟ ਬਣਨਾ ਚਾਹੀਦਾ, ਉੱਥੇ ਬਣਦੇ ਨੇ ਉੱਥੇ ਸਮਾਧਾਂ।
ਹੂੰ ਹੂੰ ਹੂੰ
ਤੇ ਅਸੀਂ ਮੰਨਾਂਗੇ ਕਿ ਇਹ ਉੱਥੋਂ ਆਪਾਂ ਜਿਹੜੇ ਇਹ ਕਾਰਵਾਈ ਕਰੀ ਆ ਉਸ ਦੇ ਵਿੱਚ ਆਪਾਂ ਜਿਹੜੀ ਬੇਅਦਬੀਆਂ ਦਾ ਦੌਰ ਜਿਹੜਾ ਚੱਲ ਰਿਹਾ ਏ ਉਸ ਨੂੰ ਆਪਾਂ ਪਹਿਲਾਂ ਮੁੱਖ ਰੱਖਦੇ ਹੋਏ ਐਕਸ਼ਨ ਆਪਾਂ ਕਰ ਲਿਆ ਵੀ ਕੱਲ੍ਹ ਨੂੰ ਕੋਈ ਇਹੋ ਜਿਹੀ ਅਣਹੋਣੀ ਘਟਨਾਵਾਂ ਜਿਹੜੀ ਨਾ ਵਾਪਰ ਸਕੇ।
ਜੀ ਜੀ ਬਿਲਕੁਲ। ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਤਾਂ ਤੁਸੀਂ ਦੇਖੋ ਜੀ, ਆਪਾਂ ਐਸ ਜੀ ਪੀ ਸੀ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਗੁਰੂ ਮਹਾਰਾਜ ਜੀ ਦੇ ਸਰੂਪ ਨੇ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਤਾਂ ਇਹਨਾਂ ਨੂੰ ਕਰੜੇ ਸ਼ਬਦਾਂ ਦੇ ਵਿੱਚ ਇਹਨਾਂ ਨੂੰ ਦੇਖ ਰੇਖ ਕਰਨੀ ਚਾਹੀਦੀ ਆ।
ਹੂੰ ਹੂੰ ਜੀ ਬਿਲਕੁਲ।
ਐਸ ਜੀ ਪੀ ਸੀ ਨੂੰ ਦਾਅਵੇ ਤਾਂ ਬਹੁਤ ਵੱਡੇ ਠੋਕਦੇ ਨੇ ਵੀ ਆਪਾਂ ਗੁਰੂ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਵੀ ਆਪਾਂ ਬੜਾ ਕੁਛ ਕਰ ਰਹੇ ਹਾਂ, ਪਰ ਜੇ ਇਹੋ ਜਿਹੀਆਂ ਘਟਨਾਵਾਂ ਜਦੋਂ ਸਾਹਮਣੇ ਆ ਜਾਂਦੀਆਂ, ਸਿੱਖ ਸੰਗਤ ਆਪ ਜਾ ਕੇ ਉੱਥੇ ਬਹਾਲ ਗੁਰੂ ਮਰਿਆਦਾ ਕਰੇ, ਤਾਂ ਐਸ ਜੀ ਪੀ ਸੀ ਦਾ ਫਿਰ ਆਪਾਂ ਇਹੋ ਜਿਹੀ ਐਸ ਜੀ ਪੀ ਸੀ ਦਾ ਵੀ ਕੀ ਕਰਨਾ ਹੈ?
ਜੀ ਜੀ
ਅਸੀਂ ਤਾਂ ਸਵਾਲ
ਜੀ ਬਿਲਕੁਲ ਬਿਲਕੁਲ, ਕਿਉਂਕਿ ਕੌਮ ਦੀ ਸਿਰਮੌਰ ਸੰਸਥਾ ਐਸ ਜੀ ਪੀ ਸੀ ਸਪੈਸ਼ਲ ਜਿਹੜੀ ਗੁਰਦੁਆਰਾ ਪ੍ਰਬੰਧ ਨੂੰ ਲੈ ਕੇ ਬਣਾਈ ਗਈ ਹੈ, ਤਾਂ ਹੁਣ ਗੁਰਦੁਆਰਿਆਂ ਦਾ ਪ੍ਰਬੰਧ ਵੀ ਜਿਹੜਾ ਆ ਉਹ ਇਸ ਤਰ੍ਹਾਂ ਦਾ ਆ, ਤਾਂ ਥੋੜ੍ਹਾ ਜਿਹਾ ਗੌਰ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ, ਅਸੀਂ ਤਾਂ ਗੌਰ ਕਹਾਂਗੇ ਵੀ ਗੌਰ ਕਰੋ ਤੁਸੀਂ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ।
ਜੀ ਜੀ ਬਿਲਕੁਲ ਜੀ ਬਿਲਕੁਲ।
ਕਿ ਜਿੱਥੇ ਕਹਿਣਾ ਇੱਕ ਸਵਾਲ ਹੋਰ ਵੀ ਲੈ ਲਓ ਮੇਰੇ ਤੋਂ, ਵੀ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਵੀ ਗੁਰੂ ਮਹਾਰਾਜ ਜੀ ਦੇ ਸਰੂਪ ਜਾਂਦੇ ਆ, ਬਾਈ ਜਿਵੇਂ ਉਹ ਕਹਿੰਦੇ ਸੀ ਅਸੀਂ ਚਾਰ ਸਰੂਪ ਗੁਰੂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਆਏ ਆ, ਤਾਂ ਉਹ ਦੱਸਣ ਵੀ ਹਾਂ ਵੀ ਚਾਰ ਸਰੂਪ ਇੱਥੋਂ ਹੀ ਲੈ ਕੇ ਆਏ ਸੀ ਕਿ ਜਾਂ ਕਿਤੇ ਹੋਰੋਂ ਲੈ ਕੇ ਆਏ ਨੇ ਇਹ।
ਧੰਨਵਾਦ ਧੰਨਵਾਦ। ਹਾਂਜੀ ਜੀ ਜੀ ਜੀ
ਦੂਜੀ ਗੱਲ ਹੈ ਵੀ ਜਿੱਥੇ ਜਿੱਥੇ ਵੀ ਗੁਰੂ ਮਹਾਰਾਜ ਜੀ ਦੇ ਸਰੂਪ ਜਾਂਦੇ ਆ ਉਹਨਾਂ ਦੀ ਨੰਬਰਿੰਗ ਹੋਣੀ ਚਾਹੀਦੀ ਹੈ ਬਕਾਇਦਾ। ਉੱਥੇ ਮਰਿਆਦਾ ਨੂੰ ਬਹਾਲ ਕਰਾਉਣ ਵਾਲੀ ਇੱਕ ਕਮੇਟੀ ਬਣਨੀ ਚਾਹੀਦੀ ਹੈ ਵੀ ਜਿੱਥੇ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਉੱਥੇ ਕੀ ਉਸ ਦੇ ਚਾਰ ਚੁਫੇਰੇ ਜਿਹੜਾ ਸੁਖਾਵਾਂ ਜਿਹੜਾ ਮਾਹੌਲ ਹੈ ਕਿ ਨਹੀਂ ਹੈ।
ਜੀ ਬਿਲਕੁਲ, ਪੂਰੀ ਜਾਂਚ ਪੜਤਾਲ ਕਰਕੇ ਮਾਹੌਲ ਦੇ ਅਕੋਰਡਿੰਗ ਜਿਹੜੇ ਨੇ ਇਹ ਸਰੂਪ ਜਿਹੜੇ ਨੇ ਇਹ ਦੇਣੇ ਚਾਹੀਦੇ ਨੇ ਕਿ ਉਹ ਗੁਰਦੁਆਰਾ ਸਾਹਿਬ ਵਾਲਾ ਮਾਹੌਲ ਹੈ ਜਾਂ ਹਦੂਦ ਬਣੀ ਹੋਈ ਹੈ ਜਾਂ ਕਿਸ ਤਰ੍ਹਾਂ ਨੂੰ ਲੈ ਕੇ, ਹੈ ਨਾ ਜੀ?
ਬਿਲਕੁਲ। ਪਿੰਡਾਂ ਦੇ ਵਿੱਚ ਚਾਰ ਚਾਰ ਗੁਰੂ ਘਰ ਬਣ ਗਏ ਨੇ।
ਜੀ ਬਿਲਕੁਲ।
ਮੈਂ ਮੰਨਦਾ ਵੀ ਇੱਕ ਗੁਰੂ ਘਰ ਹੋਵੇ ਤਾਂ ਇੱਕ ਗੁਰੂ ਘਰ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਚੰਗੇ ਢੰਗ ਨਾਲ ਆਪਾਂ ਕਰ ਸਕਦੇ ਹਾਂ।
ਹੂੰ।
ਹੁਣ ਚਾਰ ਗੁਰੂ ਘਰਾਂ ਦੇ ਵਿੱਚ ਚਾਰ ਸਰੂਪ, ਚਾਰਾਂ ਦੇ ਮੈਂ ਮੰਨਦਾ ਵੀ ਅੱਜ ਕੱਲ੍ਹ ਤਾਂ ਇੱਕ ਗੁਰੂ ਘਰ ਦੇ ਅੰਦਰ ਪੰਜ ਪੰਜ ਸਰੂਪ ਰੱਖੇ ਹੋਏ ਨੇ। ਕੀ ਉਸ ਹਿਸਾਬ ਦਾ ਪ੍ਰਬੰਧ ਹੈਗਾ ਆਪਣੇ ਪਿੰਡਾਂ ਦੇ ਵਿੱਚ ਵੀ?
ਜੀ ਬਿਲਕੁਲ।
ਚਾਹੇ ਇਹ ਆਪਾਂ ਗੱਲ ਕਰਨੀ, ਆਪਣਾ ਸਵਾਲ ਬਣਦਾ, ਆਪਾਂ ਦੇਖੀਏ, ਆਪਾਂ ਗੁਰਸਿੱਖ ਹੋਣ ਦੇ ਨਾਤੇ ਆਪਣਾ ਜਿਹੜੀ ਫਰਜ਼ ਹੈ ਉਸ ਨੂੰ ਨਿਭਾਈਏ ਤੇ ਪਛਾਣੀਏ।
ਜੀ ਬਿਲਕੁਲ। ਜੀ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ ਜਸਪਾਲ ਸਿੰਘ ਜੀ।